ਉਹ ਫਾਰਮ ਚਲੀ ਜਾਊਗਾ।
ਲੋ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਲੈ ਬਈ ਜੱਜੂ, ਅੱਜ ਕਰਨ ਲੱਗੇ ਮਹੂਰਤ ਮਸ਼ੀਨ ਦਾ। ਨੰਬਰ ਪੁੱਜੇ ਆਪਾਂ।
ਜੀਰੀ ਵੱਢਣ ਆਏ ਬਾਈ ਪ੍ਰਗਟ ਦੀ।
ਉਹ ਬੈਠਾ ਬਾਈ, ਮਿਲੋ ਬਾਈ ਪਹਿਲਾਂ ਬੰਦੇ ਨੂੰ।
ਪ੍ਰਗਟ ਸਿੰਘ ਬਾਈ ਉਹ ਬੈਠਾ, ਨਵਾਂ ਟਰੈਕਟਰ ਲਿਆ ਇਹ।
ਟਰੈਕਟਰ ਨਵਾਂ ਲਾਇਆ ਬਾਈ, ਛੇ ਸੌ ਪੰਜ D I P S।
ਫੋਰ ਬਾਈ ਫੋਰ। ਦੋ ਪਾਰਟੀਆਂ ਦੇ ਨਹੀਂ, ਦੋ ਪਾਰਟੀਆਂ ਹੋ ਗਈਆਂ ਕਿ ਨਹੀਂ ਅੱਜ? ਇੱਕ ਤਾਂ ਟਰੈਕਟਰ ਦੀ, ਇੱਕ ਇਹਦੀ ਤੇ ਜੀਰੀ ਵੱਢਣੀ, ਮੂਰਤ ਕਰਨਾ ਇਹਦਾ।
ਤੇ ਪਾਰਟੀ ਤੁਹਾਡੇ ਵੱਲ ਵੀ ਆ, ਤੁਹਾਡਾ ਹੀ ਮੂਰਤ ਤੁਹਾਡਾ ਤਾਂ ਅੱਜ ਅੱਜੇ ਪਹਿਲਾਂ ਦੇਣਾ ਮੂਰਤ ਆ।
ਇੱਕ ਸਾਡੇ ਕਿ ਨਹੀਂ ਆ, ਦੋ ਇਹਦੇ ਸਾਡੇ ਕਿ ਨਹੀਂ, ਇੱਕ ਇਹਦੇ ਕਿ ਨਹੀਂ, ਦੋ ਹੋ ਗਈਆਂ।
ਹਾਂ।
ਇਹਦਾ ਟਰੈਕਟਰ ਵੀ ਨਵਾਂ, ਜੀਰੀ ਵੀ ਪਹਿਲਾ ਨੰਬਰ।
ਟਰੈਕਟਰ ਵਧੀਆ ਰਹਾ।
ਟਰੈਕਟਰ ਵਧੀਆ।
ਇਹ ਰੰਗ ਦੇ ਨਵਾਂ ਹੀ ਆ ਗਿਆ ਨਾ, ਇਹ ਰੰਗ ਬੜਾ ਵਧੀਆ ਆ।
ਹੋਰ ਕੀ, ਟਰੈਕਟਰ ਵੀ ਝੋਟਾ।
ਰੰਗ ਨੂੰ ਸਾਰੇ ਕਹਿੰਦੇ ਆ ਜੀ, ਰੰਗ ਨੂੰ ਸਾਰੇ ਕਹਿੰਦੇ ਇਹ ਗੱਲ, ਰੰਗ ਬਹੁਤ ਵਧੀਆ ਕਹਿੰਦੇ।
ਹਾਂ, ਰੰਗ ਵਧੀਆ ਜੀ।
ਪਹਿਲਾਂ ਜਿਹੜਾ ਲਾਲ ਰੰਗ ਦਾ ਉਹ ਉਹ ਥੋੜ੍ਹਾ ਹੁਣ ਪੁਰਾਣਾ ਹੋ ਗਿਆ। ਇਹ ਹੁਣ ਜਿਹੜੇ ਇਹ ਰੰਗ ਵਾਲੇ ਟਰੈਕਟਰ ਆਉਂਦੇ ਸਾਰੇ ਵਧੀਆ ਲੱਗਦੇ ਆ। ਬਾਕੀ ਇਹ ਰੰਗ ਦੀ ਸ਼ਾਈਨ ਜ਼ਿਆਦਾ ਯਾਰ, ਸਪਾਰਕਲ ਰੰਗ ਆ, ਬਹੁਤ ਸ਼ਾਈਨ ਮਾਰਦਾ ਇਹ।
ਹੂੰ ਟਰੈਕਟਰ ਵੀ ਵਧੀਆ, ਡੈਕ ਡੁੱਕ ਲਾਇਆ ਪੂਰਾ।
ਟਰੈਕਟਰ ਦਾ ਵਧੀਆ ਬਾਈ, ਟਰੈਕਟਰ ਦਾ ਘੈਂਟ ਆ ਇਹ
ਟਰੈਕਟਰ ਪੂਰਾ ਆਪਣਾ ਲ- ਲੈ ਜਾਂਦੇ, ਲੋਡ ਪੈਂਦੀ ਟੋਕੇ ਵਾਲੀ ਮਸ਼ੀਨ ਜਾਂ ਟਰਾਲਾ ਫਸ ਗਿਆ ਤਾਂ ਲੈ ਗਏ ਤੇ
ਹਾਂ,
ਅੱਛਾ
ਟਰੈਕਟਰ ਇਕੱਲਾ ਹੀ ਖਿੱਚ ਲਿਆ। ਇੱਥੇ ਪਹਿਲਾਂ ਦੋ ਪਾਏ ਹੋਏ ਤੇ ਇਹ ਇਕੱਲਾ ਹੀ ਖਿੱਚ ਲਿਆ ਆ।
ਨਾ ਤਕੜਾ ਪੰਜਾਹ ਐਚ ਪੀ ਦੇ, ਪੰਜਾਹ ਐਚ ਪੀ ਕਹਿੰਦੇ ਆ ਇਹ, ਪਰ ਹੈ ਤਾਂ ਜ਼ਿਆਦਾ ਇਹ।
ਹੂੰ ਜ਼ਿਆਦਾ ਇਕੱਲੇ, ਮੈਂ ਕਹਿੰਦਾ ਵੀ ਦੋ ਟਰੈਕਟਰਾਂ ਨਹੀਂ ਖਿੱਚਿਆ ਇਕੱਲਾ ਹੀ, ਕਹਿੰਦੇ ਵੀ ਅਸੀਂ ਤਾਂ ਨਵਾਂ ਹੀ ਜਾਂ ਪਾ ਪਾ ਕੇ ਦੇਖਦੇ ਆ, ਇਕੱਲੇ ਹੀ ਖਿੱਚ ਲਿਆ ਆ।
ਵਿੱਚ ਕਰਕੇ ਨਾ ਇਹਦੀ ਲਿਖਤ ਚ ਘੱਟ ਆ ਇਹ। ਇਹਦਾ ਹੁਣ ਬੱਬੂ ਵਾਲਾ ਵੀ ਵਿਚਾਰਾ ਇਹ ਆ।
ਸੀ I D ਹੋ ਜਾਣਾ ਜੇ ਪੰਜਾਹ ਟੱਪ ਜਾਂਦਾ।
ਉਹ ਉਹੀ ਆਪਸ਼ਨ ਆ, ਚੱਕਰ ਦਾ ਹੀ ਪੈਂਦਾ ਨਾ, ਸੀ ਆਰ ਡੀ ਕਾ ਕਰਕੇ ਇਹ ਘੱਟ ਕਰਦੇ ਆ।
ਹਾਂ, ਸੀ I D ਹੋ ਜਾਣਾ ਦੀ ਕੀਮਤ ਬਹੁਤ ਜ਼ਿਆਦਾ ਵੱਧ ਜਾਣੀ ਸੀ, ਉਹਦੇ ਕਰਕੇ ਹੁਣ ਸ਼ੋਅ ਘੱਟ ਕਰਿਆ ਹੋਇਆ, ਐਵਰੇਜ ਉਹ ਹੂੰ ਜ਼ਿਆਦਾ ਜੀ।
ਹਾਂ, ਤਕੜਾ ਹੈ ਤਕੜਾ ਬਾਈ ਕਰਨਾ ਆਉਂਦਾ ਹੀ ਫਾਕੇ ਲੱਗਦੇ ਨਹੀਂ ਵੀ ਜਦੋਂ ਪੰਜ ਆਏ ਛੇ ਸੌ ਪਚਵੰਜਾ ਲੱਗਦਾ ਉਹ ਰੰਗ ਰੂੰਗ ਕਰਕੇ ਸਭ ਕੁਝ।
ਹਾਂ, ਉਹੀ ਆ, ਰੰਗ ਕਰਕੇ ਟਰੈਕਟਰ ਦੇ ਉੱਪਰ ਬਹਿ ਕੇ ਪਤਾ ਲੱਗਦਾ ਵੀ ਕਿੱਡਾ ਏ ਸਾਂਝ ਦਾ ਟਰੈਕਟਰ ਆ।
ਹਾਂ, ਸਪੇਸ ਤੇ ਨਹੀਂ ਬਹੁਤ ਹੁੰਦੀ ਹੈ ਰਾਤ ਜਗ੍ਹਾ ਬੈਂ ਬੂਣ ਜਗ੍ਹਾ ਬਹੁਤ ਆ।
ਬਹੁਤ ਜ਼ਿਆਦਾ।
ਬਾਕੀ ਫੀਚਰ ਸਾਰੇ ਉਹੀ ਆ।
ਆ ਉਹ ਪੈਸੇ ਵੱਢ ਰਹੀ ਹੋ ਗਈ ਖੜਾ ਹੋਵੇ।
ਬਾਕੀ ਹੁਣ ਝੱਟ ਦੇਖਣੀ ਆਪਾਂ ਨੇ, ਵੱਢਣੀ ਉਹ ਆ।
ਹੁਣ ਜੀਰੀ ਵੱਢਣੀ ਆ ਖੇਤ ਚ। ਬਾਗੇ ਦੀ ਮਸ਼ੀਨ ਲੈ ਕੇ ਵੀ ਤੁਰਦਾ ਫਿਰਦਾ।
ਲੈ ਬਾਈ
ਸੜਕ ਬਹੁਤ ਖਰਾਬ ਆ। ਪ੍ਰਗਟ ਨੂੰ ਕਿਹਾ ਵੀ ਨਵੀਂ ਬਣਵਾ, ਜੱਦੀ ਨਦੀ ਟੁੱਟੀ ਇਹਨਾਂ ਨੇ ਸੜਕ ਨਹੀਂ ਬਣਾਈ।
ਆ ਗਏ।
ਇਹ ਕਹਿੰਦਾ ਮੈਂ ਕਰਿਆ ਹੁਣ ਟੈਂਡਰ ਪਾਸ, ਦੇਖਦੇ ਆ ਕਹਿੰਦਾ ਜੇ ਬਣਦਾ ਜਾਂ ਨਹੀਂ।
ਹਾਂ, ਕਿੱਥੇ ਪਹੁੰਚ ਗਏ ਮੈਂ?
ਕੰਬਾਈਨ ਆ ਆ ਗਈ ਬਾ, ਮੋੜ ਪਰ ਆ ਗਈ ਹੁਣ ਇੱਥੇ। ਦੇਖ ਦੇਖਦੀ ਹੁਣ ਸ਼ਾਇਦ ਆ ਗਿਆ ਹੁਣ, ਦੇਖ ਆਉਂਦੀ ਆ ਪੰਜਾਬ।
ਆ ਗਈ, ਆ ਗਈ ਭਾਈ, ਆ ਗਈ, ਉਹ ਪੁੱਜ ਗਈ। ਲੈ ਹੁਣ ਮ- ਕਰਦੇ ਆ ਮਹੂਰਤ ਸ਼ੁਰੂ, ਲਾਉਂਦੇ ਆ ਜੀ ਪਹਿਲਾ ਦਿਨ ਜੱਜੂਰਾ ਕਰ।
ਉਹ ਤਾਂ ਨਹੀਂ ਡਰਾਈਵਰ ਖੜੀ ਨੂੰ ਪੱਟੀ ਜਾਂਦਾ ਜਿਹੜਾ।
ਜਾਣਦੇ ਯਾਰ।
ਲੋ ਬਾਈ, ਹੁਣ ਤਿਆਰ ਆ ਕੰਮ।
ਨਰਮਾ ਕਰਤਾ, ਕਟਰ ਪਾਤਾ। ਖੇਤ ਗਿੱਲਾ ਏ, ਬਹੁਤ ਔਖਾ ਕਟਰ ਪਾਇਆ। ਗੁਰੂ ਹੀ ਦੇ ਕੇ ਮਸ਼ੀਨ।
ਖੇਤ ਦਾ ਬਾਈ ਬਹੁਤ ਸਮਾਨ ਪਿਆ।
ਖੇਤ ਗਿੱਲਾ ਬਹੁਤ ਆ,
ਟਰੈਕਟਰ ਹੋਊਗਾ ਪਰ ਨਹੀਂ, ਉਹ ਹੈ ਉਹ ਪਾੜਨੇ ਵਾਲਾ ਨਹੀਂ ਹੈਗਾ ਉਹ ਦੂਆ ਹੈ।
ਖਾਲੀ ਖੇਤ ਆ ਨਾ, ਉਹਦੇ ਕਰਕੇ ਗਲਿਆ ਹੋਇਆ ਮੀਂਹ ਨਾ ਧਰਤੀ ਗਲੀ ਪਈ ਆ। ਜਾਂ ਤਾਂ ਹੋਵੇ ਬਾਹਿਆ ਵੀ ਸੈੱਟ ਹੋ ਜਾਂਦਾ, ਉਹਦੇ ਕਰਕੇ ਬਹੁਤ ਔਖਾ ਲੋਟ ਆਇਆ ਹੁਣ।
ਪੱਲ ਮਰ ਮੰਗਾ ਹੈ।
ਬਾਕੀ ਹੁਣ ਚਲਾਉਨੇ ਆ ਮੱਥਾ ਟੇਕ ਕੇ। ਉਹ ਬਾਈ ਨੇੜੇ ਮੁੰਡੇ ਕੋਲ ਇਹ ਪਤਾ ਨਹੀਂ ਕਿਆ ਲਈ ਜਾਂਦਾ।
ਬਾਈ
ਦੋ ਨੰਬਰ ਤੇ ਲਈ ਫਿਰਦਾ।
ਇਹ ਬਰਫੀ
ਨਹੀਂ ਲੱਡੂ ਏ।
ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੀ ਸਾਰਿਆਂ ਦਾ। ਆਏ ਵੇ ਇੱਕੋ ਦੁਕਾਨ ਤੇ ਦੋਨੇ।
ਹਾਂ, ਲੱਖੀ ਦੀ ਦੁਕਾਨ ਤੇ ਆਏ ਸੀ, ਲੱਖੀ ਬਾਈ ਕੋਲ।
ਔਲੇ ਦੀ ਦੁਕਾਨ ਤੇ ਆਏ। ਔਲਾ
ਉਹੀ ਵਧੀਆ ਮੰਦੇ ਮਠਿਆਈ ਹੁਣ ਆਪਣੇ।
ਜੱਗੇ ਨੂੰ ਕਹੇ ਮੇਰੇ ਵੀਰ ਨੂੰ, ਇਹਦਾ ਵਜਨ ਘਟ ਗਿਆ ਤਿੰਨ ਚਾਰ ਕਿਲੋ ਹੈ।
ਇਹ ਕੀ ਮਤਲਬ
ਇਹੋ ਹੋਏਗਾ ਹਮ। ਬੈਠਾ ਥੱਲੇ ਰੱਖਣਗੇ, ਐਡਲ ਦੇ ਥੱਲੇ ਜਾਣਗੇ ਬੈਠਾ।
ਇਹਨੇ ਲਈ ਯਾਰ।
ਇੰਨੇ ਬੈਠੇ ਉੱਪਰ ਜੱਗੀ
ਝਾੜ ਦਾ ਇਹ ਵੀ ਘੱਟ ਆ ਵੀਰੇ, ਹਨੀ।
ਸਭ ਦੇ ਘਰ ਬਿਮਾਰੀ ਬਹੁਤ ਪਈ ਆ।
ਚਲੋ
ਹੋਰ ਗੱਲ ਆ ਨਾ।
ਵੀ ਤੰਦਰੁਸਤੀ ਚਾਹੀਦੀ, ਜੇ ਤੰਦਰੁਸਤੀ ਨਾ ਹੋਵੇ ਵੀ ਫੇਰ ਬੜਾ ਔਖਾ ਹੈ ਨੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਜੇ ਝਾੜ ਘੱਟ ਆ, ਮੰਨ ਲਾ ਝਾੜ ਵੱਧ ਆ, ਪਰਿਵਾਰ ਦੇ ਤਿੰਨ ਚਾਰ ਮੈਂਬਰ ਬਿਮਾਰ ਹੋ ਗਏ, ਉਹਦੇ ਬਾਅਦ ਉਹਨਾਂ ਨੇ ਉਹ ਬਿਮਾਰੀ ਪਰੇ ਲੱਗ ਗਿਆ, ਫਿਰ ਵੀ ਝਾੜ ਦਾ ਫਾਇਦਾ ਨਹੀਂ ਹੈ ਨੀ।
ਹੂੰ, ਤੰਦਰੁਸਤੀ ਪਹਿਲਾਂ ਜੀ।
ਬਿਲਕੁਲ।
ਲੈ ਬਈ ਹੋਇਆ ਕੰਮ ਸ਼ੁਰੂ, ਲਾਤਾ ਪਹਿਲਾ ਗੇੜਾ। ਬਾਕੀ ਦੇਖਦੇ ਹੁਣ ਝਾੜ ਝੂੜ ਦਾ ਹਿਸਾਬ ਕਿਤਾਬ ਕਿਆ ਹੈ। ਤੇ ਸਭ ਨਾਲੋਂ ਪਹਿਲਾਂ ਬ- ਬੋਗੂ ਦਾ ਆਪਾਂ ਪਾਉਣਾ ਇੱਥੇ ਭਾਈ। ਇਹ ਮੰਡ ਵਾਲੇ ਗੁਰਦੁਆਰੇ ਟਰਾਲੀ ਆ। ਤੇ ਸਭ ਨਾਲੋਂ ਪਹਿਲਾਂ ਜਿਹੜਾ ਫਸਲ ਆਉਂਦੀ ਆ ਉਹ ਸਿੱਧੀ ਮੰਡ ਵਾਲੇ ਗੁਰਦੁਆਰੇ ਜਾਂਦੀ ਆ, ਚਾਹੇ ਉਹ ਕਣਕ ਹੋਵੇ ਚਾਹੇ ਜੀਰੀ ਹੋਵੇ। ਜਦੋਂ ਜਿਹੜਾ ਬੱਚਾ ਪਹਿਲਾ ਟੈਂਕ ਫੁੱਲ ਹੋ ਗਿਆ, ਸਭ ਨਾਲੋਂ ਪਹਿਲਾਂ ਉਹ ਗੁਰਦੁਆਰੇ ਜਾਣਾ। ਠੇਕੇਦਾਰ ਬਾਈ ਆਇਆ ਵਾ ਆਪਣਾ ਨਾਲ। ਤੇ ਬਾਕੀ ਹਰੇ ਖੜਤ ਪੈ ਰਹੀ ਹੈ ਕਿਉਂਕਿ ਹਰੇ ਕੰਮ ਸਟਾਰਟ ਹੋਇਆ, ਹੌਲੀ ਹੌਲੀ ਇੱਕ ਦੋ ਕਿੱਲੇ ਵੱਢ ਕੇ ਕੰਮ ਲੋਟ ਹੋਣਾ ਫਿਰ। ਬਾਕੀ ਹੁਣ ਤਾਂ ਕੀ ਚੱਲਦੀ ਹੈ।
ਠੇਕੇਦਾਰ ਬਾਈ ਓਏ ਆ ਲੀਚ ਬੈਕ ਲਾ ਦੇ।
ਲਾ ਲਾ ਬਾਈ ਬੈਕ ਲਾ ਲਾ, ਲਾਡਲੀ ਫੌਜ।
ਆਗਾ ਨੂੰ ਪਾਉਂਦਾ ਹਰੇ ਹਰੇ।
ਕਿਆ ਕਹਿਣਾ ਯਾਰ ਜੱਗੇ, ਮੈਂ ਵੀ ਖੇਤੀ ਦੇ ਵਿੱਚ ਹੈ ਘਾਟਾ ਹੈ ਕੁੱਲ ਮਿਲਾ ਕੇ।
ਪਹਿਲਾਂ ਕਰੀ ਤਾਂ
ਸਾਰਾ ਕੁਝ ਜੋੜ ਜੂੜ ਕੇ ਮੈਂ ਦੇਖ ਲਿਆ ਵੀ ਖੇਤੀ ਦੇ ਵਿੱਚ ਹੈ ਘਾਟਾ।
ਭੱਜ ਨੱਠੇ ਆ।
ਫਸਲਾਂ ਦੀਆਂ ਬਿਮਾਰੀਆਂ, ਦਵਾਈਆਂ, ਰੇਹ ਸਪਰੇ ਸਭ ਕੋ, ਲੇਬਰਾਂ ਸ਼ੇਬਰਾਂ ਸਭ ਮਹਿੰਗੀਆਂ। ਯਾਨੀ ਮਤਲਬ ਬੰਦਾ ਕਿੰਨਾ ਕੁ ਭੱਜ ਲੂਗਾ। ਹੁਣ ਝਾੜਾ ਕਈ ਤਾਂ ਬੰਦੇ ਕਹਿੰਦੇ ਵੀ ਗੁੱਜਰਾਂ ਨੂੰ ਵਢਾ ਦਿਓ ਵੀ ਖੇਤ ਵਿਹਲਾ ਕਰ ਲਓ ਬਸ। ਹੁਣ ਦੱਸ ਉਸੇ ਪੱਚੀ ਸੌ ਜਾਂ ਤਿੰਨ ਹਜ਼ਾਰ ਰੁਪਏ ਦੇ ਵਿੱਚ ਕਿਆ ਕਰ ਲੂਗਾ ਬੰਦਾ?
ਦੋ ਹਜ਼ਾਰ ਕਹਿੰਦੇ ਆ ਉਹ ਕਿੱਲੇ ਦਾ,
ਦੋ ਹਜ਼ਾਰ ਕਿਆ ਕਰੂਗਾ? ਲਵਾਈ ਕਿੰਨੀ ਆ?
ਪੰਤਾਲੀ ਸੌ।
ਪੰਤਾਲੀ ਸੌ ਰੁਪਏ ਲਵਾਈ, ਅੱਧੀ ਵੀ ਨਹੀਂ ਮੁੜਦੀ ਯਾਰ। ਕਿਆ ਕਰੂੰਗੇ ਗੱਗਾ ਜੀ ਤੂੰ?
ਚਾਹ ਦੇ ਪੈਸੇ ਮੁੜ।
ਜੀਰੀ ਦੇ
ਬੜਾ ਔਖਾ ਕੰਮ ਆ।
ਜਿਹੜੇ ਚਾਹ ਪੀਤੀ।
ਬਹੁਤ ਬੁਰਾ ਹਾਲ ਹੈ ਜੀਰੀ ਦਾ।
ਇਹ ਖੇਤੀ ਵਾਲਾ ਜਿਹੜਾ ਬਣ ਜਾ, ਇਹ ਦਿਨ ਪਰ ਦਿਨ ਦਿਨ ਪਰ ਦਿਨ ਇਹ ਘਾਟੇ ਦਾ ਬਣ ਜਾ, ਬਸ ਇਹ ਗੱਲ ਆ। ਚਲੋ ਬਾਕੀ ਤੁਸੀਂ ਮੇਰੇ ਨਾਲ ਤੇ ਸਾਰੇ ਸਿਆਣੇ ਆ। ਖੰਨਾ ਪਿੱਛੇ ਬੈਠਾ ਏ, ਇਹ ਜ਼ਿਆਦਾ ਸਿਆਣਾ ਏ।
ਬਿਮਾਰੀ ਉਹ ਬਹੁਤ ਜੀ, ਬਿਮਾਰੀ ਬਿਮਾਰੀ ਉਹ
ਜੱਜੂ ਆ, ਇਹਨਾਂ ਨੇ ਤਾਂ ਚੱਲ ਮਸ਼ੀਨ ਮਸ਼ੂਨ ਤੇ ਚਾਰ ਪੈਸੇ ਇਹਨਾਂ ਨੇ ਬਣਾ ਲੈਣੇ ਆ ਥੋੜੇ ਜਿਹੇ, ਇਹਨਾਂ ਨੂੰ ਤਾਂ ਚੱਲ ਬਚਾਅ ਹੋ ਜਾਊਗਾ ਇਹਨਾਂ ਦਾ, ਹਨੀ, ਕਿਉਂਕਿ ਮਿਹਨਤ ਕਰਦੇ ਆ ਇਹ।
ਬਚਾਓ ਪੈਸੇ ਹੋ ਜਾਊਗਾ।
ਤਿੰਨ ਚ ਤਿੰਨ ਭਾਈ ਆ, ਤਿੰਨੇ ਲੱਗੇ ਰਹਿੰਦੇ ਇੱਧਰ ਉੱਧਰ, ਤੇ ਬਾਕੀ ਤਾਂ ਔਖਾ। ਇਹ ਗੱਲ ਆ ਜੀ। ਆ ਦੇ ਲੈ, ਬਿਮਾਰੀ ਜ਼ਿਆਦਾ ਬਿਮਾਰੀ ਕਿਆ ਆ, ਚੂ ਚੂਹਿਆਂ ਨੇ ਵਿੱਚ ਖਾ ਲਈ।
ਬਿਮਾਰੀ ਉਹ ਬਹੁਤ ਹੈ ਜੀਰੀਆਂ ਨੂੰ। ਇਹਦੇ ਝਾੜੇ ਜਾਂ ਜੀਰੀ ਦੀ ਸਿੱਧੀ ਉਹ ਹੈ। ਚੂਹਿਆਂ ਨੇ ਸਾ ਖਾਧੀ ਵੀ ਸਾਰੀ ਉਸਰੇ ਤੱਕ, ਇੰਨੀ ਖਾਧੀ ਚੂਹੇ ਨੇ ਗੱਲ
ਜੀਰੀ
ਹਾਂ,
ਛੱਡ ਦੇ।
ਸਾਰਿਆਂ ਦੇ ਉੱਡੇ ਵੀ ਆਏ ਹੋਆ,
ਗੰਨਾ ਵੀ ਅੱਕਣੇ ਆ, ਗੰਨਾ ਵੀ
ਸਭ ਦੇ ਸਭ ਦੇ ਸਭ ਦੇ ਇਹੀ ਹਾਲ ਹੈ ਜੀ, ਸਭ ਦਾ।
ਗੰਨੇ ਦਾ ਉੱਪਰ
ਗੰਨੇ ਵੀ ਆਏ ਹੋਆ।
ਇੱਕ ਦਾ ਥੋੜੀ
ਚੂਹਾ
ਦਾ ਉੱਪਰ ਵਾਲੇ ਖੇਤ ਵਾਲੇ ਜਿੱਦਾਂ ਪਾਣੀ ਟੁੱਟ ਗਿਆ, ਖੁੰਝੀ ਚ ਪੈ ਗਿਆ ਥੱਲੇ।
ਬਾਈ ਜਿੱਥੇ ਹੜ ਆਏ ਉੱਥੇ ਤਾਂ ਨਹੀਂ ਰਿਹਾ ਹੋਣਾ ਚੂਹਾ।
ਇੰਨੀ ਮਸ਼ੀਨ ਜਾਂਦੀ ਥੱਲੇ, ਮਸੀ ਮੋੜੀ ਉੱਥੇ
ਹੈ ਕਿੱਥੇ ਨਹੀਂ, ਹਾੜ ਜ਼ਿਆਦਾ ਪਾਣੀ 'ਚ ਨਹੀਂ
ਜਿੱਧਰ ਹੜ ਆਏ ਉੱਥੇ ਤਾਂ ਨਹੀਂ।
ਪੰਦ ਅੱਧਾ ਘੰਟਾ ਲੱਗਿਆ ਮਸ਼ੀਨ
ਚੂਹਾ ਰਹਿੰਦਾ। ਚੂਹਾ ਚੂਹਾ ਕਹਿ ਰਿਹਾ ਨਾ, ਉੱਥੇ ਤਾਂ ਬੰਦੇ ਸਮਝ ਲੈ ਤੂੰ
ਉੱਥੇ ਉੱਥੇ ਫਸਲ ਰਹੀ ਚੂਹਾ ਕਰੇ ਨਾ। ਹਾਂ,
ਹਾੜ ਚ।
ਪਹਿਲਾਂ ਨਹੀਂ
ਹੋ ਗਏ।
ਹਾਂ
ਹਾਂ, ਬਹੁਤ ਬੁਰਾ ਹਾਲ ਹੂੰ
ਉਹ ਬੰਦਾ ਇੱਕ ਦੇਖੀ ਨੀ ਵੀਡੀਓ ਆਈ, ਕਹੀ ਨਾਲ ਟੋਆ ਮਾਰ ਰਿਹਾ, ਕਹਿੰਦਾ ਮੇਰਾ ਕ- ਉਰੇ ਹੋਤਾ ਮੇਰਾ ਮ- ਮਕਾਨ ਤਾਂ
ਮਕਾਨ ਤਾਂ
ਫੇਰ
ਇੰਨੇ ਨਹੀਂ ਇੰਨੇ ਰੇਤਾ ਚੜਿਆ ਵਾ।
ਇੰਨੇ ਨਾ ਰੇਤਾ ਚੜ ਗਿਆ।
ਇੰਨਾ ਰੇਤਾ,
ਬੱਲੇ ਬੱਲੇ ਮਕਾਨ
ਹਾਂ ਹਾਂ, ਬਾਰਾਂ ਬਾਰਾਂ ਪੰਦਰਾਂ ਫੁੱਟ ਰੇਤਾ ਚੜ ਗਿਆ,
ਬਾਕੀ ਇਹ ਸਰਕਾਰਾਂ ਨੂੰ ਆ ਨਾ ਜਿਹੜਾ,
ਬੱਲੇ ਬੱਲੇ ਇੰਨਾ ਰੇਤ ਕਹਿੰਦੇ ਰੇਤਾ ਵੇਚਲ, ਰੇਤਾ ਕਰੂੰਗੇ ਵੀ ਕਿਆ ਹੋ ਬਾਈ
ਮਕਾਨ ਨਹੀਂ ਮਿਲ ਰਿਹਾ।
ਉਹ ਯਾਰਾ ਰੇਤਾ ਖਾ ਲੂੰਗੇ ਕਿਤੇ ਹੈ, ਰੇਤੇ ਨਾਲ ਢਿੱਡ ਭਰ ਜੂਗਾ?
ਕਿੱਥੇ? ਉਹੀ ਗੱਲ ਆ। ਹਾਂ
ਦੱਸੀ ਤੂੰ ਪਹਿਲਾਂ ਮੈਨੂੰ
ਇੰਨਾ ਕੌਣ ਰੇਤਾ ਲਿਆ ਉੱਥੇ ਦੇ?
ਰਹੂੰਗੇ ਕਿੱਥੇ ਰੇਤੇ 'ਤੇ ਲਿਟੂੰਗੇ ਗਾ ਉਹ।
ਫੇਰ
ਨਹੀਂ, ਰੇਤਾ ਵੇਚੂ ਕਿਹਨੂੰ? ਸਾਰਾ ਕੁਝ ਤਾਂ
ਯਾਰਾ
ਉਹੀ ਗੱਲ ਆ।
ਰੇਤਾ ਹੋਇਆ ਵਾ।
ਹਾਂ
ਵੀਰੇ ਵੇਚੂਗੇ ਕਿੱਕਣਾ, ਮਤਲਬ ਆਏ ਪਾਬੰਦੀਆਂ ਲਾ ਦਿੰਦੀਆਂ ਜਦੇ ਤਾਂ ਖੜ ਜਾਂਦੇ ਪਰਚੀ ਲੈ ਕੇ, ਮਾਈਨਿੰਗ
ਉਹ ਯਾਰ
ਹਾਂ ਹਾਂ
ਆ ਗਈ, ਡਰੇਨ ਮਹਿਕਮਾ ਆ ਗਿਆ, ਕੋਈ ਆ ਗਿਆ
ਇਕੱਤੀ ਤਰੀਕ ਤੱਕ ਤਾਂ ਉਹਨਾਂ ਨੇ ਟਾਈਮ ਦਿੱਤਾ।
ਤੀਹ ਤਰੀਕ ਤੱਕ ਕਿਆ ਕਰ ਲੂੰਗੇ ਉਹ?
ਜਦੇ।
ਇਕੱਤੀ ਤਰੀਕ ਤੱਕ ਐ ਨਹੀਂ ਪਤਾ ਲੱਗਣਾ
ਲੈ ਦੱਸ।
ਹਾਂ
ਮੇਰਾ ਖੇਤ ਹੈ ਕਿੱਥੇ ਆ।
ਹਾਂ
ਪਾਣੀ ਉਹਨੇ ਸੁੱਕਣਾ।
ਇਹਦਾ ਪਤਾ ਹੀ ਨਹੀਂ ਲੱਗਣਾ,
ਉਹ ਜਿੱਥੇ ਪੰਦਰਾਂ ਪੰਦਰਾਂ ਫੁੱਟ ਰੇਤਾ, ਉਹ ਕਿਆ ਕਰੂੰਗੇ ਵੇਚ ਕੇ ਵੀ ਯਾਰ?
ਹਾਂਜੀ, ਕੁਛ ਨਹੀਂ ਬਾਈ, ਕੱਚ
ਕੁਛ ਨਹੀਂ ਮਿਲਣ ਮੈਨੂੰ
ਪਹਿਲੀ ਗੱਲ ਤਾਂ ਬੇ ਵਿਕਣਾ ਹੀ ਨਹੀਂ, ਕਿਉਂਕਿ ਸ-
ਕੱਖ ਨਹੀਂ ਕਰ ਸਕਦੇ। ਦੋ ਦੋ ਤੇ
ਵਿਕਣੀ ਨਹੀਂ।
ਸਭ ਪਾਸੇ ਤਾਂ ਮਾੜਾ ਹਾਲ ਆ।
ਸਭ ਪਾਸੇ ਲੈ ਕੇ ਜਾਉਂਗੇ ਕਿੱਥੇ ਉਹ?
ਦੋ ਸਾਲ ਤਾਂ ਮਤਲਬ ਹੀ ਨਹੀਂ ਬਣਦਾ, ਦੋ ਸਾਲ ਤਾਂ ਮਤਲਬ ਹੀ ਨਹੀਂ ਬਣਦਾ ਉਹਨਾਂ ਦਾ।
ਖੇਤ ਨਹੀਂ ਮੈਂ ਚੱਕੇ ਨਹੀਂ ਆਉਣਾ ਉਹ ਬਾਈ।
ਨਹੀਂ ਚੱਕਣੀ
ਠੇਕੇਦਾਰ ਬਾਈ ਅਸੀਂ ਜਾ ਕੇ
ਇੰਨਾ ਰੇਤਾ ਕਿੱਥੇ ਚੱਕ ਹੋਣਾ?
ਬਾਲਾ ਹਾਂ ਲੈ ਫੇਰ
ਆਏ ਇੱਧਰ ਹਰੀ ਕੇ ਪੱਤਣ ਕਹਿੰਦੇ ਉੱਧਰ ਮੁਸਕ ਮਾਰਦਾ
ਬਿਮਾਰ ਮੱਛਰ ਬਿਮਾਰੀਆਂ ਬਹੁਤ ਆ।
ਬਿਮਾਰੀਆਂ
ਮੱਛਰ ਇੰਨਾ ਮਣ ਮਿੱਤਾ।
ਸਭ ਤੋਂ ਵੱਧ ਹੜ੍ਹ ਆਉਣ ਤੋਂ ਬਾਅਦ ਨਾ ਇੱਕ ਅਲਰਜੀ ਦੀ ਬਿਮਾਰੀ ਹੈ ਜਿਹੜੀ ਖਰਸ ਦੀ, ਇਹ ਸਭ ਤੋਂ ਵੱਧ ਪੈਦਾ ਹੁੰਦੀ ਪਹਿਲਾਂ ਪਹਿਲਾਂ।
ਹੂੰ ਹੂੰ
ਫਿਰ ਉੱਥੇ ਪੈਦਾ ਹੋਣਾ ਹੈਜ਼ਾ, ਮਤਲਬ ਪ੍ਰਦੂਸ਼ਿਤ ਪਾਣੀ, ਗੰਦੇ ਪਾਣੀ ਪੀਣ ਨਾਲ ਫਿਰ ਉਹ ਚੀਜ਼ ਪੈਦਾ ਹੋਣੀ ਆ।
ਹੂੰ ਪਾਣੀ
ਆਹ ਬੋਰਾਂ ਦੇ ਸਾਰੇ ਦੇ
ਫਿਰ ਸਾਡੀਆਂ
ਹੈਗਾ ਮੈਨੂੰ ਦੇ।
ਪਾਣੀ ਗਏ ਆ।
ਪੇਟ ਦੀਆਂ ਅੰਤੜੀਆਂ ਖਰਾਬ ਹੋ ਗਈਆਂ, ਮਤਲਬ ਸਾਨੂੰ ਕੋਈ ਬਿਮਾਰੀਆਂ ਲੱਗਣੀਆਂ ਉਹਦੇ ਨਾਲ।
ਉਹਨੇ ਲਾਉਣੀ ਬਿਮਾਰੀ
ਹੂੰ
ਹਾਂ, ਆਹ ਚੱਕਰ ਆ।
ਹੁਣ ਤਾਂ ਬਾਈ ਬੋਲੂਗੇ ਜੋ ਗੁਰਦੁਆਰਾ ਸਾਹਿਬ ਲੈ ਜਾ ਕੇ
ਹਾਂ, ਬੋਲਦੇ ਨੇ
ਦੋ ਟੈਂਕ ਪਾਉਣੇ ਬਾਈ,
ਚੁਕਾਉਣ ਕੇ ਪਤਾ ਹੈ।
ਹੈ।
ਦੋ ਟੈਂਕ ਪਾਉਂਦੇ, ਦੋ ਟੈਂਕ।
ਹਾਂ, ਦੋ ਟੈਂਕਰ ਪਾਉਣੇ ਇਹਨਾਂ ਨੇ ਭਰ ਕੇ
ਹਾਂ ਦੋ, ਹਾਂ
ਅੱਛਾ।
ਗੁਰੂ ਘਰ ਨੂੰ, ਤੇ
ਦੋ ਹਰੇਕ ਸਾਲ ਦੋ
ਪਹਿਲਾਂ।
ਉੱਥੇ ਇਹ ਸੁਕਾ ਕੇ ਅਸੀਂ ਮਤਲਬ ਫੀਡ ਦੇ ਵਿੱਚ ਜਿਹੜੀ ਡੰਗਰਾਂ ਨੂੰ ਫੀਡ ਬਣਾਉਣੀ, ਅੱਧੀ ਮੱਕੀ, ਮੰਨ ਲਓ ਵੀ ਜੇ ਦਸ ਕੁਇੰਟਲ ਮੱਕੀ, ਦਸ ਕਣਕ, ਦਸ ਜੀਰੀ, ਬਰਾਬਰ ਮਾਤਰਾ 'ਚ ਪਾ ਕੇ ਫਿਰ ਹੋਰ ਚੀਜ਼ਾਂ ਪਾ ਕੇ ਸਾਰੀਆਂ ਫਿਰ ਫੀਡ ਤਿਆਰ ਕਰਾਂ।
ਹੀ ਕਣਕ ਦੇ, ਦੋ ਹੀ ਜੀਰੀ ਦੇ ਪਾਉਂਦੇ। ਹੂੰ ਜੀਰੀ ਫਿਰ ਕਿਆ ਹੈ ਉੱਥੇ ਆਪੇ ਪੀ ਲੈਂਦੇ ਬਾਈ ਤੈਰਦਾ ਨਾ।
ਨਾ ਨਾ ਨਾ, ਟੈਡ ਹੁਣ ਨਹੀਂ ਪੀਣੇ, ਅੱਗੇ ਪੀਣੇ ਤੇ ਹੁਣ ਮਤਲਬ ਫੈਕਟਰੀ ਵਾਲਾ ਮਤਲਬ ਉਹ ਘੱਟ ਰੇਟ ਦੇ ਦੇ ਨਾਲ ਬਣਾ ਦਿੰਦਾ।
ਹਾਂ ਹਾਂ ਬਣਾ ਦਿੰਦਾ।
ਉਹਦਾ ਮੈਂਟ ਲਾਉਂਦੀ ਦੇਖਿਆ ਕਿੰਨੀ ਕੁ ਹੈ ਥਲੀ ਉਹ
ਹਾਂ, ਉਹ ਨਾ ਅਸਲ ਵਿੱਚ ਜਿਹੜੀ ਉਰੇ ਦੀ ਉਰੇ ਦੀ ਚੱਕੀ ਉਹ ਪੀਂਦੀ ਦੀ ਡਸਟ ਪਾਊਡਰ ਬਣਾਉਂਦੀ, ਜਮਾਂ ਹੀ ਪਾਊਡਰ।
ਹਾਂ ਹਾਂ
ਆਟਾ ਇਹ ਡੰਗਰਾਂ ਵਾਸਤੇ ਖਤਰਨਾਕ ਆ,
ਹਾਂ
ਉਹ ਦਰਿਆ ਦੇ ਭਰੋ
ਉਹ ਬਣਾਉਂਦਾ ਮਤਲਬ ਕੱਟ ਕਰਕੇ ਮਤਲਬ ਦਲੀਆ। ਆਹ ਚੱਕਰ
ਦਲੀਆ ਮੋਟਾ ਥੋੜਾ ਜਿਹਾ ਉਹ ਵਧੀਆ ਬਣਾ ਦਿੰਦਾ।
ਜੀਰੀ ਦੇ ਚਾਰ ਟੋਟੇ ਕਰ।
ਬਹੁਤ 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 ਵਧੀਆ ਬਣਾਉਂਦਾ। ਇੱਕ ਉਹਦਾ ਨਾ ਮਿਕਸ ਹੋ ਜਾਂਦਾ, ਮਿਕਸ ਹੋ ਜਾਂਦਾ ਸਾਰਾ, ਮਿਕਸ ਹੋ ਕੇ ਪਿੱਛੇ ਸੀਰਾ, ਨਮਕ, ਮਿੱਠਾ ਸੋਡਾ, ਬਫਰ, ਹੋਰ ਜੀ ਐਸ ਜਿਹੜਾ ਜਿੰਨੇ ਪੈਂਦੇ ਆ ਉਹ ਪਦਾਰਥ ਸਾਰੇ ਪਾ ਕੇ ਬਰਾਬਰ ਮਾਤਰਾ ਚ ਐਨ ਮਿਕਸ ਹੋ ਕੇ ਹੋ ਜਾਂਦਾ।
ਕਿਹੜਾ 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 ਇੱਕ ਹੋਰ।
ਲੋ ਬਾਈ। ਹਾਂ ਬਾਈ, ਸਾਰੇ ਡੇਢ ਕਿੱਲਾ ਇਹ, ਸਾਢੇ ਚਾਰ ਸੌ ਤਿੰਨ ਤੇ ਗੇਟ 'ਚ ਬੂਟਾ ਹੋਊਗਾ ਪੰਜ ਸੌ ਦੇ ਸ਼ਾਇਦ, ਮੈਂ ਗਿਣਿਆ ਨਹੀਂ ਹਲੇ। ਬਾਕੀ ਬਾਈ ਧਿੰਦੇ ਦੇ ਆਏ ਆਪਾਂ ਹੁਣ, ਬੂਟੇ ਆਪਾਂ ਨੇ ਇਹ ਵੇਚਣੇ ਆ। ਇਹ ਚਾਰ ਸਾਲ ਦੇ ਬੂਟੇ ਹੋ ਗਏ ਇਹ। ਬਾਕੀ ਜੱਜੂ ਲੈ ਆ, ਇਹ ਵੀ ਠੇਕੇਦਾਰ ਆ, ਮੇਲ ਦਾ ਫਿਰਦਾ ਵਿੱਚ ਉਹਦੇ। ਇਹ ਵੀ ਚੁੱਪ ਠੇਕੇਦਾਰ ਆ, ਕਹਿੰਦਾ ਭਾਈ ਮੈਂ ਇਹਨੂੰ ਦਿਖਾ ਲਈ ਕਿਆ ਰੇਟ ਲਾਉਂਦਾ ਇਹ। ਬਾਕੀ ਬੂਟਿਆਂ ਦੀ ਗਰੋਥ ਚੰਗੀ ਹੈ ਬਾਈ, ਸਾਇਜ਼ ਸੂਜ ਬੂਟਿਆਂ ਦਾ ਬਣਿਆ ਹੋਇਆ, ਵੇਚਣ ਵਾਲੀ ਆ ਲਗਭਗ ਯਾਰ ਇਹ। ਜਿਹੜੇ ਹਿਸਾਬ ਨਾਲ ਬੂਟੇ ਆ ਨਾ ਇਹ, ਵੀ ਹੁਣ ਵੇਚ ਜੇ ਤਾਂ ਵਧੀਆ ਇਹ। ਹਾਂ ਹਾਂ ਠੇਕੇਦਾਰ, ਕਿਆ ਕਹਿੰਦੇ ਬੂਟੇ ਫਿਰ? ਡੇਢ ਕਿੱਲਾ ਇਹ, ਪੰਜ ਸੌ ਦੇ ਗੇਟ ਮਾਉਣਾ, ਚਾਰ ਸੌ ਸੱਤਰ ਅੱਸੀ ਇੱਥੇ ਖਾਊਗਾ ਬੂਟਾ। ਗਿਣਿਆ ਹੈ ਨਹੀਂ, ਮੈਂ ਗਿਣ ਲੂੰਗਾ ਕਿਸੇ ਦਿਨ।
ਉਹ ਪਰਲੀ ਤੂੰ ਛੱਡ ਲੈਣਾ, ਉਹ ਪਿੱਛੇ ਉਹ ਹੋਰ ਆ ਨਾ,
ਉਹ ਨਹੀਂ, ਉਹ ਨਹੀਂ, ਉਹ ਲੱਗ ਆਹ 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 ਖੇਤ ਆ ਬਸ।
ਆ ਸਿੱਧੀਆਂ ਲਾਈਨਾਂ ਇੱਧਰ ਵਾਲੀਆਂ
ਹਾਂ ਹਾਂ, ਆਹੀ ਆਹ ਲੈਣਾ ਤੇ ਇੱਕ ਆਹ ਲੈਣ ਉਧਰ ਨਹੀਂ ਜਾਂਦੀ ਸਿੱਧੀ, ਉਹ ਵਾਲੀ ਲੰਬੀ ਜਾਂਦੀ ਇੱਕ ਬਾਹ ਗਾਹਾਂ ਉਹ।
ਜਿਹੜੀ ਉਹ ਪਰੇ ਨੂੰ ਜਾਂਦੀ ਸੀ।
ਹਾਂ,
ਲੰਬਾਈ ਦਾ ਵਧੀਆ ਬੂਟੇ ਦੀ,
ਲੰਬਾਈ ਮੋਟਾਈ ਸਭ ਕੁਝ ਚੈੱਕ ਕਰ ਲਾ,
ਮਟਾਈ ਥੋੜੀ ਡਾਊਨ ਹਜੇ, ਲੰਬਾਈ ਵਧੀਆ।
ਹੱਥ ਪਾਈ ਤਾਂ ਡਾਊਨ। ਹਾਂ,
ਬੂਟਾ ਤਾਂ ਇਹ ਇਹੋ ਜਿਹਾ ਚਾਹੀਦਾ ਜੇ ਅਸਲਾ ਪਟਾਉਣਾ ਹੋਵੇ।
ਤੇ ਉਹ ਤਾਂ ਫਿਰ ਪੰਜ ਸਾਲ ਤੇ ਹੋਊਗਾ।
ਪੰਜ ਸਾਲ ਬੂਟਾ ਅਸਲੀ ਤਿਆਰ ਹੈ, ਪੰਜ ਸਾਲ ਚ ਹੁੰਦਾ ਬੇੜ ਚ ਪੂਰਾ ਮਾਲ। ਜਿਹੜੇ ਹਿਸਾਬ ਨਾਲ ਚੱਲਿਆ ਹੋਇਆ ਨਾ, ਜੇ ਇੱਕ ਸਾਲ ਹੋਰ ਖੜਾ ਲੈਂਦਾ ਇਹ, ਜੇ ਤੂੰ ਹੁਣ ਬਾਰਾਂ ਮੰਗਦਾ ਤੇ ਅਠਾਰਾਂ ਦਾ ਹੋ ਜਾਣਾ।
ਫਿਰ ਬਈ ਇੱਕ ਸਾਲ ਕਢਾਇਆ ਫਿਰ ਅਠਾਰਾਂ ਮੰਗੂਗੇ, ਠੀਕ ਨਹੀਂ ਗੱਲ?
ਹਾਂ, ਉਹੀ ਗੱਲ ਆ। ਹਾਂ,
ਇਹਦਾ ਹੁਣ ਦਾ ਰੇਟ ਹੈ, ਜੇ ਘਟਾਉਣਾ ਘਟਾਉਣਾ ਪੈ ਗਿਆ ਫਿਰ ਤਾਂ ਅਠਾਰਾਂ ਲੱਖ ਰੱਖੇ ਮੰਗਣਾ।
ਬੂਟੇ ਦੀ ਗਰੋਥ ਵਧੀਆ ਏ, ਵਧੀਆ ਬੂਟਾ ਮਾਲ ਸਾਰੇ
ਉਹ ਦੇਖ ਤੂੰ ਜਿਹੜੇ ਸਾਈਡ ਲੈਣ ਦੇ ਜੀ ਵੀ।
ਉਹ ਸਾਰਾ ਚੰਗੇ ਬੂਟੇ ਦਾ ਤਕੜੇ ਸਾਰੇ ਹੀ। ਨਹੀਂ, ਮੈਂ ਉਹ ਕਹਿਣਾ ਵੀ ਚਲਾਈ ਵਧੀਆ ਹੋਈ ਮਾਲ ਦੀ, ਲੰਬਾਈ ਦੇ ਕਿੰਨੀ ਮਾਲ ਦੀ,
ਹੂੰ
ਉਹ ਹਿਸਾਬ ਨਾਲ।
ਸਾਢੇ ਤਿੰਨ ਸਾਲ ਦਾ ਹੋ ਗਿਆ ਹਨਾ?
ਇਹ ਚਾਰ ਸਾਲ ਹੋ ਗਏ।
ਚਾਰ ਸਾਲ ਦੇ,
ਹਾਂ, ਚਾਰੇ ਹੋ ਗਏ।
ਚਾਰ ਦੇ ਹੋ ਗਏ ਬਸ।
ਆਹ ਸਤੰਬਰ ਆ ਗਿਆ, ਅਕਤੂਬਰ, ਨਵੰਬਰ ਦਾ ਸਾਲ, ਚਾਰੇ ਲੱਖ ਤੋਂ।
ਚਾਰ ਰੱਖ ਤਿੰਨ ਚਾਰ ਮਹੀਨੇ ਤੱਕ ਜਾਨੂੰ ਪੱਟ ਹੋਣਾ, ਜਾਨੂੰ ਚਾਰ ਹੋ ਜਾਣੇ ਪੂਰੇ, ਤਦ ਹੀ ਹੋਰ ਵੀ ਵੱਧ ਜਾਣੇ ਨੇ।
ਹਾਂ, ਚਾਰੇ ਲੱਖ ਤੋਂ ਮਟਾਈ ਹੋਣੀ ਹੁਣ ਪਤਾ ਤਾਂ ਕਹਿ ਨੇ ਹੁਣ ਮਟਾ ਮਟਾਈ ਪਰ ਆ।
ਹਾਂ,
ਇਹ ਤਾਂ ਐਤਕੀ ਬਰਸਾਤ ਹੋਣੀ ਪਈ ਹੈ ਨਾ।
ਬਰਸਾਤ ਕਰਕੇ ਵਧੀਆ, ਹੁਣ ਪਾਣੀ ਲੱਗੀ ਜਾਵੇ ਬਸ, ਮੋਟਾ ਹੋਈ ਜਾਣਾ ਇਹਨੇ।
ਹਾਂ, ਉਹ ਵਾਲਾ ਸਾ ਚਾਹੀਦਾ, ਉਹ ਵਾਲਾ ਪਰਲਾ ਵਾਲਾ ਹਨਾ, ਹਰੇਕ ਦਾ ਬੂਟੇ ਦਾ।
ਆਹ ਦੇਖੋ ਸਾਡੀ ਵਧੀਆ ਸਾਰੀ ਲਾਈਨ ਟੌਪ ਦੀ ਆ।
ਆ ਇਹ ਇਹ ਮਟਾਈ ਚੰਗੀ ਹੈ, ਸਾਈਡ ਨਾਲ ਮਟਾਈ ਵੱਧ ਆ।
ਇਹ ਜੇ ਜਿਹੜੀ ਤੈਨੂੰ ਹੋਰ ਦੱਸਾਂ, ਅੱਜ ਕੱਲ ਜਿਹੜੀ ਆਹ ਚੀਜ਼ ਆ ਨਾ, ਇਹ ਮੈਂ ਤੈਨੂੰ ਦੱਸਦਾ, ਆਪਾਂ ਆਪਾਂ ਕਿਹੜੇ ਦੇਖਦੇ ਅੱਜ ਕੱਲ ਦੇ ਪੁਰਾਣੇ ਬੰਦੇ ਵੀ ਆਹ ਚੀਜ਼ ਆ ਜਿਹੜੀ ਵੀ ਇਹ ਵਧੀਆ, ਇਹ ਚੀਜ਼ ਵਧੀਆ ਨਹੀਂ ਹੈਗੀ।
ਆਹ ਦੇਖ, ਆਹ ਫੜਾ ਬੂਟਾ। ਹੂੰ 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 ਇਹ ਤਾਂ ਛਗਾਈ ਨਹੀਂ ਹੋਈ ਵੀ ਦੀ।
ਠੀਕ ਨਾ, ਗੱਛੇ ਗੁੱਛੇ ਬਣ ਗਏ, ਆਹ ਚੀਜ਼ ਛੰਗਾਈ ਨਹੀਂ, ਆਹ ਚੀਜ਼ ਨਹੀਂ ਮੰਗਦੇ, ਆਹ ਮੋਟਾਈ ਇੰਨੀ ਜ਼ਿਆਦਾ।
ਹਾਂ, ਆ ਮੰਗਦੇ ਫਿਰ
ਠੀਕ ਹੈ ਨਾ, ਉਹ ਚੀਜ਼ ਖੜਾ ਬੂਟਾ ਦੇਖ ਸਿੱਧਾ, ਕੋਈ ਵੇਸਟਿੰਗ ਨਹੀਂ ਹੈਗੀ ਬੂਟੇ 'ਤੇ, ਐਨ ਤੀਰ ਵਾਂਗੂ ਸਾਫ। ਉਹ ਚੀਜ਼ 'ਤੇ ਜ਼ਿਆਦਾ ਖੁਸ਼ ਆ, ਆਹ ਚੀਜ਼ ਖੁਸ਼ ਪਾ, ਆਹ ਚੀਜ਼ ਆ ਇੱਕ ਸਾਈਜ਼ ਆ,
ਆਹ ਚੀਜ਼ ਪਰ ਕੁਛ ਹੈ ਜਿਹੜੀ ਆਹ ਵਾਲੀ ਆ, ਸਿਰ ਤੋਂ ਸਿਰ, ਸਿਰ ਤੋਂ ਸਿਰ ਤੱਕ ਇੱਕ ਸਾਈਜ਼, ਲੰਬਾਈ ਪੂਰੀ ਆ, ਜੋ ਮਰਜ਼ੀ ਕੱਟ ਵੱਟ ਕਰ ਲੈ ਇਹਦੀ।
ਐਨ ਪੂਰਾ ਗੋਲ ਆ ਮਾਲ, ਇਹ 'ਚ ਨਾ ਗੱਠ ਵਾਲਾ ਸਾਰਾ ਪਲਾਟ ਜਿੱਕਣ ਅੰਦਰ ਇਹ ਸਾਫ ਆ ਮਾਲ।
ਹੂੰ ਇਹ ਤਾਂ ਬਾਹਰਲੇ ਬੂਟੇ ਇੱਕ ਦੋ ਆ ਜਿਹੜੇ ਛਗਾਈ ਨਹੀਂ ਹੋਈ ਵੀ ਨਹੀਂ, ਅੰਦਰ ਸਾਰਾ ਮਾਲ ਇੱਕ ਨੰਬਰ।
ਹਾਂ, ਮਾਲ ਇੱਕ ਨੰਬਰ ਆ ਤੇ ਸਾਰੀ ਆ। ਇਹੋ ਜਿਹਾ ਬੂਟਾ ਲੈ ਕੇ ਜ਼ਿਆਦਾ ਖੁਸ਼ ਹੋਊਗੀ ਕਿਉਂਕਿ ਇਹ 'ਚ ਵੇਸਟਿੰਗ ਨਹੀਂ ਹੈਗੀ।
ਹੂੰ
ਪਹਿਲਾਂ ਹੁਣ ਜਿਹੜੇ
ਹੁਣ ਤੇਰੇ ਹਿਸਾਬ ਨਾਲ ਕਿ ਇਹ ਹੁਣ ਪਟਾਉਣੇ ਕਿੰਨੇ ਦੇ ਵਿਕਣੇ ਚਾਹੀਦੇ ਆ?
ਪਟਾਉਣੇ ਦਾ ਵੀ ਜਿੰਨੇ ਦਾ ਤੂੰ ਇੰਨੇ ਦਾ ਤਾਂ ਹੋਣੇ ਚਾਹੀਦੇ ਆ, ਡੇਢ ਕਿੱਲਾ ਆ ਜਾਣਾ ਦਸ ਬਾਰਾਂ ਲੱਖ ਦਾ ਤਾਂ ਹੋਣਾ ਚਾਹੀਦਾ ਮਾਲ।
ਹੂੰ ਫਿਰ ਤੂੰ ਲਊਂਗਾ ਕਿ ਹੋਰ ਨੂੰ ਆਉਂਗਾ ਹੁਣ ਬਿਮਾਰ
ਲੈ ਲੈਣੇ ਆਪਾਂ ਨੇ, ਬੰਦਾ ਲਿਆਉਂਦੇ ਆ ਨਾਲ, ਬੰਦਾ ਲਿਆਉਂਦੇ ਆ
ਕਰ ਸਕਦਾ। ਹੂੰ ਮਾਰ ਫਿਰ ਉਹਨੇ ਬੰਦੇ ਨੂੰ ਫੋਨ ਦਿਖਾ, ਉਹਨੂੰ ਤੈਨੂੰ ਮੈਂ ਦਿਖਾਤਾ, ਉਹਨੂੰ ਦਿਖਾ ਲਈ ਆਪਣਾ ਆਪੇ।
ਮਾਰੇ, ਉਹ ਕਹਿੰਦਾ ਸਵੇਰੇ ਸਾਜਰੇ। ਹਾਂ,
ਜਦ ਸੌਦਾ ਬਣ ਗਿਆ ਮੈਨੂੰ ਦੱਸ ਦੀ, ਅਤੇ ਤੈਨੂੰ ਰੇਟ ਦੱਸਤਾ ਮੈਂ ਵੀ ਆਹੀ ਵੀ ਆਪਾਂ ਬਾਹਰ ਤੱਕ ਦੇਣੇ ਆ।
ਬਸ ਠੀਕ, ਬਸ ਠੀਕ ਆ, ਦਿਖਾ ਦਾਂਗੇ ਬੰਦੇ ਜੀ ਨੂੰ
ਠੀਕ ਨੀ? ਤੇਰੇ ਨਾਲ ਦਾ ਕਾਹਦਾ ਉਹ ਤੈਨੂੰ ਦੱਸਤਾ ਵੀ ਇਹਨੇ ਲੈਣੇ ਭਾਈ, ਠੀਕ ਨੀ?
ਬਸ। ਇੱਥੇ ਅਗਲੇ ਨੂੰ ਕਹਿ ਦੇਣੇ ਵੀ ਇੱਥੇ ਤਾਂ ਛੱਡਣੇ ਬਾਈ, ਤੇਰੀ ਮਰਜ਼ੀ ਆ।
ਹਾਂ ਹਾਂ, ਬਾਕੀ ਤੇਰੀ ਮਰਜ਼ੀ।
ਹੂੰ, ਵੀ ਦਸ ਪੰਜ ਦਸ ਆ ਜਾਂਦਾ ਉੱਪਰ, ਬਾਕੀ ਵੱਧ ਇਹ ਤੋਂ ਵੱਧ ਨਹੀਂ।
ਚੱਲ ਦੇਖ ਲਈ ਜੇ ਬਣਦਾ ਹੋਇਆ।
ਹਾਂ ਠੀਕ ਹੈ ਜੀ।
ਠੀਕ ਆ, ਕਿਆ ਚੱਲ ਬਾਈ,
ਠੀਕ ਹੈ ਵੀਰੇ,
ਤੂੰ ਲੰਬੀਆਂ ਤਾਂ ਨਹੀਂ ਪਿਆ?
ਬਸ ਉਹੀ ਐਮਾਜ਼ੋਨ ਤੇ ਸਮਾਨ ਆਉਣਾ।
ਠੀਕ ਹੈ,
ਢਿੱਲਾ ਹੀ ਹੈ, ਨਹੀਂ ਢਿੱਲਾ ਹੀ ਹੈ ਵਿਚਾਰਾ।
ਢਿੱਲਾ ਹੀ ਰਹਿੰਦਾ ਜ਼ਿਆਦਾ ਇਹ।
ਸਤਿ ਸ੍ਰੀ ਅਕਾਲ ਜੀ। ਢਿੱਲਾ ਹੀ ਆ ਲੈ ਕੰਮ ਢਿੱਲਾ ਇਹਦਾ ਹੈ
ਮੈਚ ਕਾਹਦਾ ਇੰਡੀਆ ਦਾ?
ਬਾਈ ਇੱਕੀ ਨੂੰ ਹੋਊਗਾ,
ਹੈ।
ਇੱਕੀ ਨੂੰ ਹੋਊਗਾ,
ਅੱਛਾ,
ਬਾਕੀ ਪਤਾ ਨਹੀਂ ਇੰਨਾ। ਉਹ
ਕਿਹੜੇ ਸ਼ਹਿਰ ਚ ਆ?
ਇੱਥੇ ਆ ਰੋਪੜ।
ਉਹ ਤੇ ਉਹ ਦੂਏ ਆ, ਦੁਬਈ ਚ ਹੈ।
ਚੱਲ ਜਿੱਥੇ ਮਰਜ਼ੀ ਹੋਵੇ ਹੈ।
ਅੱਜ ਵਧੀਆ ਹੋ ਗਿਆ, ਪਾਕਿਸਤਾਨ ਨਾਲ ਰਾਤੀ ਅਸੀਂ ਬੈਟ ਬਾਲ ਚ ਚੌੜੀਆਂ ਮਾਰ ਦਿੱਤੀ।
ਲੈ ਉਹ ਯੁੱਗ ਗਈ, ਕੁਛ ਨਹੀਂ ਕੀਤਾ, ਰੂਹ ਨਹੀਂ ਕਰਦੇ ਉਹ ਦੇਖਣ ਨੂੰ।
ਇੱਕ ਬੰਦਾ ਉਹ ਲੈ ਕੇ ਗਿਆ ਵਾ ਪੰਜਾਬੀ ਬੰਦਾ, ਢੋਲ ਢੋਲ ਵਜਾਉਣ ਲੱਗੇ ਹੋਏ।
ਇਹਦੀ ਦਵਾਈ ਲਿਆ ਚੱਜ ਨਾਲ। ਅੱਛਾ ਤੂੰ ਢਿੱਲਾ ਸਰੀਰ ਤੇਰਾ, ਸਮਝਿਆ ਗੱਲ?
ਚੱਲਦੀ ਆ, ਚੱਲਦੀ ਟੀਵੀ ਸੈਂਟਰ ਤੇ, ਟੀਵੀ ਸੈਂਟਰ ਚੱਲਦੀ ਆ।
ਹੈ ਸੁੱਕਦਾ ਜਾਂਦਾ ਤੂੰ।
ਦੇਸੀ ਬਾਈ, ਦੇਸੀ ਨੁਸਖਾ ਦੱਸ ਯਾਰ।
ਦਵਾਈ ਥੇ ਚੱਜ ਨਾਲ ਐਨ। ਮੈਂ ਵੀ ਦੇਖਦਾ ਅੱਜ ਜੱਗਾ ਕਿ ਅੱਜ ਬੀਜਣੀ ਯਾਰ, ਜਵੀ ਬੀਜ ਕੇ ਦੇਖਣੀ ਆ ਹੁਣ।
ਦੇਖਣੀ ਹੈ
ਹਾਂ, ਜੇ ਬੀਜਦਾ ਇੱਥੇ ਵੀ ਦਾਣੇ ਜੰਮੂਗੇ, ਕਾਇ ਦਿਨ ਮੈਂ ਜੰਮਦੇ ਆ ਵੀ ਸਾਰਾ ਜੰਮਣ ਸ਼ਕਤੀ ਪੂਰੀ ਆ ਬੀਜ ਦੀ ਉਹਦੀ, ਜਿਹੜਾ ਆਪਣਾ ਘਰ ਦਾ ਬੀਜ ਹੈ ਜਵੀ ਦਾ, ਪੱਚੀ ਕੁ ਦਾਣੇ ਗਿਣ ਕੇ ਬੀਜ ਦਿੰਦਾ ਹਨਾ।
ਜਿਹੜੀ ਆਪਾਂ ਵੱਢਿਆ। ਬੀਜ ਦਿੰਦੇ, ਕੱਲ੍ਹ ਨੂੰ ਬੀਜ ਦਿੰਦੇ।
ਕੱਲ੍ਹ ਨੂੰ ਬੀਜ ਦਿੰਦੇ ਆ, ਠੀਕ ਨਹੀਂ? ਉੱਥੇ ਵੀ ਉੱਥੇ ਹੀ ਬੀਜ ਦੇ, ਪਤਾ ਲੱਗ ਜੂਗਾ।
ਬਾਕੀ ਵਾਢੀ
ਹੁਣ ਬੀਜਣੀ ਤਾਂ ਇਹ ਹੋਇਆ ਪੰਜ ਸੱਤ ਕਿੱਲੇ ਬੀਜਣੇ ਜਵੀ ਦੇ ਹੈ।
ਵਾਢੀ ਹੋ ਗਈ ਸਟਾਰਟ ਆ, ਵਾਢੀ ਸਟਾਰਟ।
ਵਾਢੀ ਸਟਾਰਟ ਹੋ ਗਈ ਕਹਿੰਦੇ ਭਾਈ ਅੱਜ ਹੈ।
ਹੂੰ ਹੂੰ
ਝਾੜ ਝੂੜ ਪਤਾ ਨਹੀਂ ਕਿੱਕਣਾ ਏ।
ਚਾ ਠੀਕ ਹੈ ਯਾਰ।
ਠੀਕ ਹੈ,
ਹੂੰ ਬਸ ਠੀਕ ਹੈ, ਠੀਕ ਆ, ਓਕੇ ਓਕੇ।
ਚਲ ਠੀਕ ਹੈ, ਠੀਕ ਵੀ ਆ ਜਾਵੇ, ਜ਼ਿਆਦਾ ਨਾ ਹੋਵੇ ਕੰਮ, ਠੀਕ ਹੈ, ਠੀਕ ਜਿਹੀ ਆ ਜਾਵੇ ਬਸ।
ਹਾਂ ਬਸ ਜ਼ਿਆਦਾ ਨਹੀਂ ਹੈਗਾ। ਹੁਣ ਬਾਕੀ ਹਰੇਕ ਦੇ ਖੇਤਾਂ ਦਾ ਅਲ- ਹਿਸਾਬ ਕਿਤਾਬ ਅਲੱਗ ਆ, ਕਿਤੇ ਜ਼ਿਆਦਾ ਬਿਮਾਰੀ ਆ ਉੱਥੇ ਘੱਟ ਵੀ ਜਾਣਾ।
ਆਹੋ, ਉੱਥੇ ਉੱਥੇ ਤਾਂ ਬਹੁਤ ਘਟਣਾ।
ਹਾਂ, ਜਿੱਥੇ ਸਾਫ ਵੀ ਉੱਥੇ ਵੀ ਨਾਰਮਲ ਲਿਆਉਣਾ, ਜ਼ਿਆਦਾ ਨਹੀਂ ਹੈਗਾ।
ਉਹ ਜੇ ਵੀਹ ਬੂ ਦਾ ਹੀ ਆ ਜਾਵੇ ਤਾਂ ਵੀ ਬਹੁਤ ਹੈ।
ਵੀ ਤਾਂ ਇੰਨਾ ਕਿ ਚੌਵੀ ਚੌਵੀ ਦੇ ਵਿੱਚ ਰਹੂਗਾ ਮੇਰੇ ਹਿਸਾਬ ਨਾਲ, ਵੀਹ ਜਾਂ ਚੌਵੀ ਦੇ ਵਿੱਚ ਰਹੂਗਾ।
ਆ ਜਾਊਗਾ, ਆ ਜਾਊਗਾ। ਆਹੋ, ਜਿੱਥੇ ਹੁਣ ਬਿਮਾਰੀ ਨੇ ਬਾਈ ਰਗੜ ਤੇ ਜਮੀ ਰਗੜ ਦੇ ਖੇਤ।
ਬਾਕੀ ਹਲੇ ਹਾਂ ਬਿਮਾਰੀ ਇੱਕ ਤਾਂ
ਮੈਂ ਅੱਜ ਨਾ ਕਿਆ ਕਰਿਆ ਉੱਥੇ ਤੇ ਹਸਬੀ ਨਾਲ ਰੋਟੀ ਲੱਗੇ ਤਾਂ ਸਪਰੇਅ ਕਰਦੇ ਮੰਡ ਮੱਝ ਜਿੱਥੇ ਵੀ ਕਰੀ ਸਪਰੇਅ। ਮੈਂ ਬੰਨ ਨੂੰ ਮੁੜੇ ਚਲੇ ਗਿਆ ਇੱਧਰ ਨੂੰ ਆਪਣੇ ਬੰਨ ਬੰਨ ਉੱਥੇ ਤੂੰ ਦੇਖ ਲੈ, ਬੰਨ ਪਰ ਤੇ ਪਤਾ ਲੱਗਦਾ ਬਹੁਤ ਲੋਕਾਂ ਦੇ ਖਤਮੇ ਹੋ ਗਈ ਜੀਰੀ ਯਾਰ ਜਮਾਂ ਹੀ।
ਹੂੰ ਉਹ ਤੈਨੂੰ ਯਾਰ ਪਹਿਲਾਂ ਛੋ- ਛੋਟਾ ਬੁੱਝਾ ਛੋਟਾ ਬੁੱਝਾ ਲਾਇਆ ਕਿ ਸਾਰਿਆਂ ਦੀ ਆ, ਕੋਈ ਹੋਰ ਹੈਗੀ ਹਨਾ, ਦਸ ਪਰਸੈਂਟ ਤਾਂ ਸਭ ਨੂੰ ਮਾਰ ਹੈਗੀ ਆ।
ਹਾਂ, ਦਸ ਕਾ ਜਿਹਦੇ ਪਈ ਵੀ ਜ਼ਿਆਦਾ ਉਹ ਤਾਂ ਸਾਰੇ ਹੀ ਖਤਮ ਹੈ।
ਚਲ ਹਾਂ ਜੀ, ਚੱਲ ਮ- ਆਪਾਂ ਕੋਈ ਵੀ ਕਰ ਲਈ, ਜੇ ਨਹੀਂ ਵੀ ਹੈਗੀ ਤਾਂ ਦਸ ਪਰਸੈਂਟ ਸਭ ਦੇ ਮਾਰ ਹੈਗੀ ਆ।
ਹਾਂ ਹਾਂ,
ਉਹਦੇ ਬਾਅਦ ਤੇਰਾ ਮੀਆਂ ਮੂੰਹਾਂ ਕਰਕੇ ਲਾ ਲਾ, ਉਹਦੇ ਬਾਅਦ ਆਹ ਆ ਗਈ।
ਜਿਹਦੇ ਜ਼ਿਆਦਾ ਹੈ ਨਾ, ਜਿਹਦੇ ਜ਼ਿਆਦਾ ਪਈ ਵੀ ਆ ਬਿਮਾਰੀ, ਉੱਥੇ ਮੈਂ ਕਹਿੰਦਾ ਜੀ ਛੇ ਕੁਆਂਟਲ ਵੀ ਨਿਕਲਿਆ ਤਾਂ ਵੀ ਬਹੁਤ ਹੈ, ਛੇ ਵੀ ਨਹੀਂ ਨਿਕਲਣੇ।
ਹੂੰ
ਵਢਾਈ ਤਾਂ ਮੁੜਿਆ ਵੀ ਥਲੀ। ਹੁਣ ਇੱਕ ਉਹ ਵਿਚਾਰੇ ਨੇ ਮੰਡ 'ਚ ਤੇਰਾ ਬਿਮਾਰੀ ਪਈ ਤੇ ਸ਼ੁਰੂ 'ਚ ਉਹਦੇ ਹੀ ਪਈ ਆ ਸਭ ਤੇ, ਸ਼ੁਰੂ 'ਚ ਲੱਗੇ ਵੀ ਤੇ ਧਾਨ ਦੇ ਸ਼ੁਰੂ ਨਾ ਲਾਏ ਵੀ ਸਭ ਤੇ ਸ਼ੁਰੂ 'ਚ ਉਹਦੇ। ਹੁਣ ਤੂੰ ਦੇਖ ਲੈ, ਉਹ ਗੁੱਜਰ ਵੱਢਦੇ ਆ, ਐਕਣਾ ਹੀ
ਹੂੰ ਇੱਕਣ
ਐਕਣਾ ਹੀ ਲਾਏ ਵੱਢਣ ਨੇ ਗੁੱਜਰ।
ਦਿਮਾਗ ਲੈ ਗਿਆ ਉਹ, ਦਿਮਾਗ ਲੈ ਗਿਆ।
ਹੈਂ, ਦਿਮਾਗ ਕਾਹਦਾ ਲੈ ਗਿਆ? ਦਿਮਾਗ ਤਾਂ ਹੁਣ ਸਭ ਫੇਲ ਹੋ ਕਰਤੇ ਇਸੋਂ ਤਾਂ ਖੇਤੀ ਨੇ, ਸਮਝਿਆ ਗੱਲ?
ਜੀਰੀ ਬਣਾ ਕੇ ਨਾ ਹੁਣ,
ਖਰਚਾ ਠੇਕਾ ਵੀ ਨਹੀਂ, ਠੇਕਾ ਤਾਂ ਇੱਕ ਪਾਸੇ ਰਿਹਾ, ਉਹਦਾ ਖਰਚਾ ਵੀ ਨਹੀਂ ਮੁੜਿਆ, ਲਵਾਈ ਦਾ ਵੀ ਨਹੀਂ ਮੁੜਿਆ, ਹਿਸਾਬ ਲਾ ਲਾ ਤੂੰ।
ਜੀਰੀ ਸੁਣ ਲੈ ਪਹਿਲਾਂ ਮੇਰੀ, ਉਹ ਜੀਰੀ ਬਣਾ ਕੇ ਨਾ ਮੱਕੀ ਬੀਜ ਦੇਣੀ।
ਮੱਕੀ ਕਿੱਥੇ, ਮੱਕੀ ਜ਼ਿਆਦਾ ਨੂੰ ਕਿੱਥੇ ਮੱਕੀ ਹੋ ਜੂਗੀ ਯਾਰ? ਹੁਣ ਗਾਹਾਂ ਕਣਕ ਬੀਜਣੀ, ਮੱਕਾ ਕਿੱਥੇ ਹੋ ਜੂਗਾ ਹੁਣ ਤੇ? ਹੁਣ ਤਾਂ ਬੰਦਾ ਜੇ ਦੋ ਫਸਲਾਂ ਲੈਣੀਆਂ ਕਿ ਜਵੀ ਲੈ ਸਕਦਾ ਖੇਤੀ, ਉਹ ਫਿਰ ਕਣਕ ਘਟ ਜਾਂਦੀ ਉਨੀ, ਉਹ ਫਿਰ ਫਾਇਦਾ ਕਿਆ ਉਹਦਾ?
ਹਾਂ ਹਾਂ
ਕਣਕ ਚੌਦਾਂ ਪੰਦਰਾਂ ਪਰ ਰਹਿ ਜਾਂਦੀ ਹੈ,
ਜਾਂ ਆਲੂ
ਹਾਂ
ਫਿਰ ਉਹ ਕੁੰਨੀ ਕਣਕ ਨੂੰ ਮਾਰ ਪੈ ਜਾਂਦੀ ਹੈ।
ਜਾਂ ਆਲੂ ਲਾਓ ਜਿਹੜਾ ਹੋਊਗਾ। ਹਾਂ ਬੱਲੂ
ਇਹ ਹੁਣ ਬੰਦਾ ਹੈ ਜਿਹੜਾ ਰੇਸਲੀ ਜ਼ਮੀਨ ਆ, ਉੱਥੇ ਤਾਂ ਡਾਕਰ ਮਾ ਕੇ ਆਲੂ ਲੱਗਣੇ, ਰੇਸਲੀ ਵਾਲਾ ਅਗਲਾ ਆਲੂ ਲਾ ਦੂਗਾ, ਜਾਂ ਹੁਣ ਜਿਹਨੇ ਗੰਨਾ ਲਾਉਣਾ ਉਹ ਗੰਨਾ ਲਾ ਦੂਗਾ ਵਾਹ ਕੇ ਬਸ ਕੱਤ ਜੀ, ਆਹੀ ਕੁਛ ਹੈ।
ਮੰਡ ਮਾਨੀ ਮੰਡ ਦਾ ਡਾਕਰ ਆ ਆਪਣੇ ਉਰੇ। ਹੂੰ
ਕੱਲ ਮੈਂ ਕਹਿੰਦਾ ਨਾ ਮੀਂਹ ਪੈ ਜਾਵੇ, ਅੱਜ ਪਿਆ ਮੀਂਹ ਥੋੜਾ ਜਿਹਾ ਹੀ, ਫਿਰ ਹਨੇਰੀ ਵੀ ਬਹੁਤ ਆਈ ਹੈ,
ਮੈਂ
ਛੜਕਾਅ ਹੀ ਹੋਇਆ ਮੈਂ।
ਫਿਰ ਹਲਦੀ ਆਈ ਉੱਡ ਕੇ ਆਈ ਹੈ, ਪੀੜੀਓ ਪੀਲੀ ਹੋ ਹੋ ਗਈ ਆ ਹਵਾ ਹੀ ਪਹਿਲਾਂ ਪੀੜੀਓ ਪੀਲਾ ਹੋ ਗਿਆ ਸਾਲਾ, ਇੱਧਰ ਨੂੰ ਸਾਰਾ ਹੀ ਆਈ ਦੀ ਆ।
ਜਾਮਾ ਮੈਂ
ਫਿਰ ਕਿੰਨੀਆਂ ਗਿਰੀਆਂ ਥੱਲੇ, ਜੇ ਕਿਤੇ ਹੋਰ ਪੈਂਦਾ ਥੋੜਾ ਜਿਹਾ ਹਲਦੀ ਤੋਂ ਹੋ ਜਾਣੀ ਸੀ।
ਜਾਮ ਉੱਥੇ ਰੋਪੜ ਦਾ ਤੈਨੂੰ ਤੈਨੂੰ ਰੋਪੜ ਦਾ।
ਹੈ ਕਿਆ ਕਹਿੰਦਾ ਬਾ ਤੂੰ ਰੋਪੜ ਹੋਣਾ ਆਇਆ ਸੀ ਉਰੇ ਤੇ ਹਲਦੀ ਉੜੀ ਉੜੀ ਫਿਰਦੀ ਸੀ ਪੂਰੀ, ਨਨੇਰੀ ਆਈ ਹੁੰਦੀ, ਮਿੱਟੀ ਚੜ ਜਾਂਦੀ ਸਮਾਨ ਨੂੰ, ਹਲਦੀ ਚੜੀ ਆ ਖੇਤਾਂ ਮਾ ਤੇ।
ਥੋੜਾ ਜਿਹਾ ਹੋਰ ਪੈ ਜਾਂਦਾ, ਐਨ ਬੱਲ ਸਾਫ਼ ਹੋ ਜਾਣੀ ਸੀ। ਹਵਾ ਥੋੜੀ ਜਿਹੀ ਘੱਟ ਆਈ ਹੈ, ਇਹ ਥੋੜਾ ਜਿਹਾ ਮੀਂਹ ਜ਼ਿਆਦਾ ਪੈ ਜਾਂਦਾ।
ਹੂੰ ਚਲੋ।
ਮੀਂਹ ਤਾਂ ਪਹਿਲਾਂ ਦੇਖ ਲਾ, ਮੈਂ ਉੱਧਰ ਤੇ ਆਇਆ ਪਹਿਲਾਂ ਇੱਕ ਕੁ ਵਜੇ ਪਰਖਾਲੀ ਕੋਲ ਪਰਖਾਲੀ ਕੋਲ ਪਿਆ ਪਤਾ ਮੀਂਹ ਉੱਥੇ ਮੀਆਂ ਪਰ ਕੋਲ ਨੂੰ, ਜਿੰਨਾ ਕੁ ਆਪਣੇ ਹੁਣ ਪਿਆ ਨਾ ਇੰਨਾ ਕੁ ਪਿਆ ਪਤਾ ਡੀਸੀ ਉੱਥੇ, ਉਹ ਤਾਂ ਗਾਂ ਫੇਰ ਸੁੱਕਾ ਤਾ। ਆਪਣੇ ਆਪ ਚਾਰ ਕੁ ਵਜੇ ਆ ਗਿਆ ਬਸ, ਸਾਢੇ ਸਾਢੇ ਕੁ ਚਾਰ।
ਚਲ ਜੋ ਹੋ ਗਿਆ ਠੀਕ ਹੈ।
ਹਾਂ।
ਬਾਕੀ ਭਾਈ ਦੇਖੋ ਕਿਆ ਬਣਦਾ ਹੈ ਪਰ।
ਆਹ ਦੇਖੋ ਕਿਆ ਬਣਾਉਂਦੇ ਆ ਮਹਾਰਾਜ, ਚੰਗੀ ਹੋ ਰੱਖੇ।